ਸਰ, ਕਈ ਵਾਰੀ ਕੀ ਹੁੰਦਾ ਹੈ, ਜਿਵੇਂ ਹੁਣ ਅਸਮਾਨੀ ਬਿਜਲੀ ਹੈ, ਡਿੱਗ ਗਈ ਹੈ ਕਿਤੇ, ਜਾਂ ਜਿਵੇਂ ਹੁਣ ਬਾਰਿਸ਼ਾਂ ਦਾ ਟਾਈਮ ਵੀ ਆਉਣ ਵਾਲਾ ਹੈ ਤੇ ਅੱਜ ਵੀ ਹੁਣ ਮੌਸਮ ਖਰਾਬ ਹੈ, ਕੜਕਦੀ ਹੈ ਬਿਜਲੀ, ਤੇ ਮੰਨ ਲਓ ਐਦਾਂ ਦਾ ਮੌਸਮ ਹੈ ਤੇ ਲੋਕਾਂ ਨੂੰ ਕੀ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ ਜਦੋਂ ਐਦਾਂ ਬਿਜਲੀ ਡਿੱਗਣ ਦਾ ਖਤਰਾ ਹੋਵੇ?
ਕੜਕਦੀ ਹੈ ਬਿਜਲੀ।
ਮੰਨ ਲਓ ਮੈਨੂੰ ਲੱਗ ਰਿਹਾ ਕਿ ਯਾਰ ਬਹੁਤ ਬਿਜਲੀ ਗਰਜ ਰਹੀ ਹੈ, ਦਰਖਤ ਨੇ ਆਲੇ ਦੁਆਲੇ, ਪਤਾ ਨਹੀਂ ਕਿਸੇ ਟਾਈਮ ਬਿਜਲੀ ਡਿੱਗ ਸਕਦੀ ਹੈ, ਉਹਦੇ ਤੋਂ ਬਚਾਅ ਲਈ ਆਪਾਂ ਨੂੰ ਕੀ ਕੀ ਕਰਨਾ ਚਾਹੀਦਾ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਥੋਂ ਹੀ ਸਿਧਾਂਤ ਸਪਸ਼ਟ ਹੋ ਜਾਣਾ ਵੀ ਤੁਸੀਂ ਨੇ ਜਦੋਂ ਇਸ ਨੂੰ ਹੱਥ ਲਾਇਆ, ਠੀਕ ਹੈ ਨਾ, ਤਾਂ ਤੁਹਾਡੇ ਇਸ ਹੱਥ ਦੇ ਨਾਲ ਲਾਣ ਤੇ ਤਾਂ ਇਹ ਜਿਹੜਾ ਹੈਗਾ ਵੱਜ ਰਿਹਾ, ਪਰ ਤੁਹਾਡੇ ਹੱਥ 'ਚ ਇਹ ਵੀ ਪਕੜਿਆ ਹੋਇਆ, ਹੁਣ ਨਹੀਂ, ਹੁਣ ਨਹੀਂ ਵੱਜ ਰਿਹਾ।
ਬਿਲਕੁਲ ਹੀ ਵੱਜ ਰਿਹਾ, ਹਾਂ, ਹੁਣ ਨਹੀਂ ਵੱਜ ਰਿਹਾ।
ਇਹਦਾ ਮਤਲਬ ਜੇ ਬਚਣਾ ਚਾਹੁੰਦੇ ਹੋ ਬਿਜਲੀ ਤੋਂ ਤਾਂ ਤੁਹਾਡੇ ਕੋਲ ਐਸਾ ਕੋਈ ਸ਼ੀਲਡ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਬਚਾ ਲਵੇ। ਤੁਹਾਡੇ ਆਲੇ ਦੁਆਲੇ ਐਸਾ ਸ਼ੀਲਡ ਹੋਣਾ ਚਾਹੀਦਾ।
ਬਿਲਕੁਲ।
ਤੇ ਇਸੇ ਲਈ ਕਿਹਾ ਜਾਂਦਾ ਵੀ ਜੇ ਕੋਈ ਵਿਅਕਤੀ ਕਾਰ 'ਚ ਬੈਠੇ ਹੈ ਤੇ ਬਿਜਲੀ ਬਾਹਰ ਕੜਕ ਰਹੀ ਹੈ, ਕਾਰ 'ਚ ਬੈਠੇ ਰਹੋ, ਬਾਹਰ ਨਾ ਆਇਓ।
ਜਿਹੜਾ ਬਾਹਰ ਨਾ ਆਇਓ, ਵੀ ਬਾਹਰ ਆਓਗੇ ਤਾਂ ਤੁਹਾਨੂੰ ਸੀਲਡ ਨਹੀਂ ਮਿਲਣਾ,
ਹਾਂ, ਸ਼ੀਲਡ ਨਹੀਂ ਮਿਲਣਾ, ਮਤਲਬ ਤੁਹਾਡਾ ਮਤਲਬ ਵੀ ਸੁਰੱਖਿਆ ਨਹੀਂ ਹੋਣੀ ਤੁਹਾਡੀ, ਠੀਕ ਹੈ ਨਾ।
ਸੁਰੱਖਿਆ ਨਹੀਂ ਹੋਣੀ, ਕਿਉਂਕਿ ਜਦੋਂ ਬਿਜਲੀ ਡਿੱਗੇਗੀ ਹੋ ਸਕਦਾ ਮਤਲਬ
ਉਹ ਤੁਹਾਡੇ ਤੇ ਜੇ ਤੁਹਾਡੇ ਉੱਤੇ ਡਿੱਗੀ ਤਾਂ ਉਹ ਸਿੱਧੀ ਤੁਹਾਡੇ ਰਾਹੀਂ ਚਲੀ ਜਾਣੀ ਹੈ, ਕਿਉਂਕਿ ਜਿਵੇਂ ਮੈਂ ਹੁਣ ਤੁਹਾਨੂੰ ਦਿਖਾਇਆ।
ਧਰਤੀ ਦੇ ਵਿੱਚ ਨਿਕਲ।
ਤੇ ਹੁਣ ਜੇ ਤੁਸੀਂ ਬੂਟ ਉਤਾਰੋ ਤਾਂ ਇਹ ਵੀ ਦਿਖਾ ਦਿੰਨੇ ਆ ਵੀ ਧਰਤੀ 'ਚ ਕਿਵੇਂ ਜਾਂਦੀ ਹੈ।
ਇਹ ਵੀ ਧਰਤੀ 'ਚ ਚੱਲ ਜਾਏਗੀ।
ਇਹ ਵੀ ਧਰਤੀ 'ਚ ਚਲੀ ਜਾਏਗੀ। ਆ ਜਾਓ, ਫੜ ਲਓ। ਇਹ ਦੇਖੋ, ਹੁਣ ਤੁਸੀਂ ਪਕੜੋ।
ਆ ਹੁਣ ਮੇਰੇ ਕੱਲੇ ਨਾਲ ਹੀ ਵੱਜਣ ਲੱਗ ਗਿਆ।
ਹੁਣ ਆਪਾਂ ਕਿਤੇ ਟੱਚ ਨਹੀਂ ਨਾ ਕੀਤਾ, ਤਾਂ ਇਹਦਾ ਮਤਲਬ ਸਾਡੇ ਸਰੀਰ ਦੇ ਰਾਹੀਂ ਇਹ ਅਰਥਿੰਗ ਹੋ ਗਈ, ਅਰਥ 'ਚ ਚਲਾ ਗਿਆ,
ਨਹੀਂ, ਮੇਰੇ ਸਰੀਰ ਦੇ ਵਿੱਚੋਂ ਕਰੰਟ ਘੁੰਮ ਕੇ ਥੱਲੇ ਜਾ ਕੇ, ਮਾਲਕ ਸਿੰਘ ਜੀ, ਨੀਚੇ ਜਾ ਕੇ ਕਰੰਟ ਸਰ ਦੇ ਪੈਰਾਂ ਦੇ ਵਿੱਚੋਂ ਦੀ ਘੁੰਮ ਕੇ ਇੱਥੇ ਦੁਬਾਰਾ ਤਾਰ ਵਿੱਚ ਆ ਗਿਆ।
ਅਰਥ 'ਚ ਚਲਾ ਗਿਆ।
ਇਹ ਹੈ ਬਿਜਲੀ ਵਾਲਾ ਸਿਧਾਂਤ ਜਿਹੜਾ ਅਸਮਾਨੀ ਬਿਜਲੀ ਵਾਲਾ ਹੈ,
ਹਾਂ, ਤੇ ਜੇ ਉਹ ਡਿੱਗਣੀ ਹੈ ਤੁਹਾਡੇ ਉੱਤੇ, ਉਹ ਸਿੱਧੀ ਤੁਹਾਡੇ ਸਰੀਰ 'ਚੋਂ ਲੰਘਣੀ ਹੈ ਤੇ ਧਰਤੀ 'ਚ ਜਾਣੀ ਹੈ ਤੇ ਸਰੀਰ ਨੂੰ।
ਤੇ ਸਰੀਰ ਨੂੰ ਉਹਨੇ ਪਾੜ ਕੇ ਲੰਘਣਾ।
ਆਹ ਗੱਲ ਹੈ।
ਇਸ ਕਰਕੇ ਕੋਸ਼ਿਸ਼ ਕਰੋ ਕਿ ਇੱਕ ਸੀਲਡ ਦੇ ਵਿੱਚ ਰਹੀਏ ਆਪਾਂ। ਗੱਡੀ ਦੇ ਵਿੱਚ ਬੈਠੇ ਤਾਂ ਗੱਡੀ ਦੇ ਵਿੱਚ, ਜੇ ਤੁਹਾਡੇ ਨੇੜੇ ਤੇੜੇ ਕੋਈ ਕਮਰਾ ਬਣਿਆ, ਘਰ ਬਣਿਆ, ਉਹਦੇ ਅੰਦਰ ਚੱਲ ਜਾਓ।
ਹਾਂ, ਉਹਦੇ ਅੰਦਰ ਚਲੇ ਜਾਓ।
ਨੰਗੇ ਮਤਲਬ ਖੁੱਲੇ ਅਸਮਾਨ ਥੱਲੇ ਰਹਿਣਾ ਅੱਜ ਕੱਲ੍ਹ ਜਦੋਂ ਬਿਜਲੀ ਲਸ਼ਕਦੀ ਹੈ ਉਦੋਂ ਖਤਰਨਾਕ ਹੁੰਦਾ ਹੈ।
ਕਈ ਵਾਰੀ ਜਗਤਾਰ ਸਿੰਘ ਜੀ ਕੀ ਹੁੰਦਾ ਵੀ ਵਿਅਕਤੀ ਸਮਝਦਾ ਹੈ ਵੀ ਮੈਂ ਮੀਂਹ ਪੈ ਰਿਹਾ ਤੇ ਥੋੜਾ ਜਿਹਾ ਦਰਖਤ ਦੇ ਹੇਠਾਂ 'ਚ ਹੋ ਜਾ,
ਹਾਂ, ਕਈ ਲੋਕ ਆ ਮੀਂਹ ਤੋਂ ਬਚਣ ਲਈ ਦਰਖਤ ਹੇਠ।
ਪਰ ਉਹ ਵੀ ਖਤਰਨਾਕ ਹੈ, ਕਿਉਂਕਿ ਮੀਂਹ ਉਹਦੇ ਦਰਖਤ ਦੇ ਪੱਤਿਆਂ ਦੇ ਟਹਿਣੀਆਂ ਦੇ ਉੱਤੇ ਵੀ ਪੈ ਰਿਹਾ ਹੈ।
ਬਿਲਕੁਲ।
ਉਹ ਜਿਹੜੀ ਬਿਜਲੀ ਹੈ ਉਹ ਪਾਣੀ ਦੇ ਰਾਹੀਂ ਫਿਰ ਇਹਦੇ ਚੋਂ ਵੀ ਲੰਘ ਜਾਣੀ ਹੈ।